ਦੇਖੋ ਮੈਂ بار-बार ਚਿੱਠੀਆਂ ਵੀ ਲਿਖੀਆਂ ਮੈਂ ਕਈ ਵਾਰ ਮੀਡੀਆ ਰਾਹੀਂ ਵੀ ਟੈਲੀਫੋਨ ਰਾਹੀਂ ਵੀ ਕਾਰਪੋਰੇਸ਼ਨ ਦੇ ਅਫਸਰ ਸਮਾਨ ਨੂੰ آگਾਹ ਕਰਦਾ ਰਿਹਾ ਵੀ ਪੁਰੇ ਜੋ ਹਾਲਾਤ ਬਣੇ ਹੋਏ ਆ ਪਰ ਮੈਨੂੰ ਨਹੀਂ ਲੱਗਦਾ ਤੁਹਾਡੇ ਕੋਈ ਵੀ ਕਿਸੇ ਲਈ ਕੋਈ ਅਸਰ ਹੋਇਆ ਅੱਜ 2 ਸਾਲ ਤੋਂ ਉੱਤੇ ਹੋ ਗਏ ਤੁਹਾਡੇ ਸਮੇਂ ਨੂੰ ਸਾਲ ਤੋਂ ਉੱਤੇ ਹੋ ਗਿਆ ਇਲੈਕਸ਼ਨਾਂ ਨਹੀਂ ਗੀਆਂ ਨੂੰ ਕੋਰਪ ਆਪਣੇ ਕਾਰਪੋਰੇਸ਼ਨ ਦੀਆਂ ਹਰ ਜਗ੍ਹਾ 95 ਦੇ 95 ਬੋਰਡ ਖਾਲੀ ਪਏ ਆ ਕੋਈ ਕਿਤੇ ਕੰਮ ਨਹੀਂ ਹੋ ਰਿਹਾ ਨਾ ਕੋਈ ਉੱਥੇ ਸਫਾਈ ਹੋ ਰਹੀ ਹੈ ਕਿਸੇ ਬੋਰਡ ਚ ਨਾ ਕੋਈ ਉੱਥੇ ਸੀਵਰੇਜ ਦੀ ਪ੍ਰੋਬਲਮ ਹੱਲ ਕਰ ਰਿਹਾ ਨਾ ਕੋਈ ਲਾਈਟਾਂ ਦੀ ਪ੍ਰੋਬਲਮ ਕੋਈ ਹੱਲ ਕਰ ਰਿਹਾ ਜਾਂ ਜੇ ਛੋਟੀ ਤੇ ਛੋਟੀ ਕਿਸੇ ਨੇ ਮੋਹਰ ਲਗਾਉਣੀ ਹੈ ਉਹ ਕਾਉਂਸਲਰ ਹੈ ਨਹੀਂ ਜਿਹੜੇ ਬੰਦਿਆਂ ਨੂੰ ਤੁਸੀਂ ਕੋਈ ਆਪਣੇ ਅੰਗੋਂ ਮੋਹਰੀ ਬਣਾਇਆ ਉਹ ਬਿਲਕੁਲ ਅਣਜਾਣ ਬੰਦੇ ਆ ਜਿਨ੍ਹਾਂ ਨੂੰ ਕੁਝ ਨਹੀਂ ਪਤਾ ਜੋ ਹਾਲ ਇਸ ਵਰ ਉਹ ਯਾਏ ਲੁਧਿਆਣੇ ਦਾ ਮੈਂ ਸੋਚਿਆ ਨਹੀਂ ਸੀ ਕਦੇ ਹੋਊਗਾ ਕਿ ਉਹਦੋਂ ਬਾਅਦ ਇੱਕ ਆ ਮੈਂ 26 ਮਾਰਚ 2023 ਦੀ ਇਲੈਕਸ਼ਨ ਆ ਜਿਹੜੀ ਡਿਊ ਤੁਸੀਂ ਇਹਦਾਪ ਲੋਕੋ ਸੋਚ ਲਓ ਤੁਹਾਡਾ ਵੋਟ ਦਾ ਅਧਿਕਾਰ ਹੀ ਖੋਲਿਆ ਤੁਤ ਕੌਂਸਲਰਾਂ ਦਾ ਅਧਿਕਾਰ ਹੀ ਖੋਲਿਆ ਤੁਤੋ ਇੱਕ ਪੁਆਇੰਟ ਦੂਜਾ ਐਨ ਕੈਪ ਦੇ ਫੰਡ ਨੇ ਜਿਹੜੇ ਉਹ ਤਕਰੀਬਨ ਦੋ ਵਰ ਅਸੀਂ ਸਾਡੇ ਵੇਲੇ ਸਰਕਾਰ ਸੀ ਲੈ ਕੇ ਆਏ ਤੇ ਉਦੋਂ ਬਾਅਦ ਉਹ ਦੋਨੋਂ ਜਿਹੜਾ ਕਰੋੜਾ ਰੁਪਏ ਦਾ ਫੰਡਾ ਜਿਹੜਾ ਉਹਦੀ ਯੂਸੀ ਬਣਾ ਕੇ ਨਹੀਂ ਦਿੱਤੀ ਅੱਜ ਦੋ ਵਾਰ ਜਿਹੜਾ ਹੋਰ ਫੰਡ ਆ ਜਾਣਾ ਚਾਹੀਦਾ ਸੀ ਐਨਕੇਪ ਦਾ ਸੈਂਟਰ ਗਵਰਨਮੈਂਟ ਤੋਂ ਆਉਂਦਾ ਜਿਹੜਾ ਉਹ ਅੱਜ ਫੰਡ ਨਹੀਂ ਆਇਆ ਦੋ ਵਾਰ ਕਰੋੜਾ ਰੁਪਏ ਉਹ ਲੈਪਸ ਹੋ ਗਏ ਉਦੋਂ ਬਾਅਦ ਉਹਦੇ ਵਿੱਚ ਤਕਰੀਬਨ ਡੇਢ ਕਰੋੜ ਦੇ 1 ਕਰੋੜ 50 ਲੱਖ ਦੇ ਸਿਰਫ ਹਾਈ ਜਿਹੜੀ ਆ ਹਾਈਵੇ ਆ ਵੱਡੀਆਂ ਸੜਕਾਂ ਉੱਥੇ ਬੂਟੇ ਲਾਉਣੇ ਸੀ ਤੁਸੀਂ ਅੰਦਾਜ਼ਾ ਲਾਓ ਵੀ ਇੰਨੀ ਰਕਮ ਦੇ ਕਿੰਨੇ ਪੌਦੇ ਲੱਗਣੇ ਸੀ ਕੋਈ ਦੇਖਿਆ ਪੌਦਾ ਲੱਗਿਆ ਹੋਇਆ ਕੋਈ ਬੂਟਾ ਲੱਗਿਆ ਹੋਇਆ ਕਿਸੇ ਸੜਕ ਤੇ ਸਾਰੇ ਦਾ ਸਾਰਾ ਹਜਮ ਕਰੇ ਉਦੋਂ ਬਾਅਦ ਮੈਨੂੰ ਤਾਂ ਇਹ ਹੈਰਾਨਗੀ ਦੀ ਗੱਲ ਆ ਬਈ ਜਿਹੜਾ ਬੁੱਢਾ ਨਾਲ ਬੁੱਢਾ ਦਰਿਆ ਜਿਹਨੂੰ ਬਣਾਉਣ ਦੀ ਕੋਸ਼ਿਸ਼ ਚ ਅਸੀਂ 650 ਕਰੋੜ ਅਲੱਗ ਲਿਆਂਦਾ 14 ਕਰੋੜ ਦੀ ਫੈਂਸਿੰਗ ਉਹ ਫੈਂਸਿੰਗ 14 ਕਰੋੜ ਦੀ ਸਾਰੀ ਫੈਂਸਿੰਗ ਤੋੜ ਪੀ। ਉਹਦੇ ਵਿੱਚ ਮੈਂ ਹੈਰਾਨ ਉਹ ਲੋਕਾਂ ਨੂੰ ਕਹਿ ਕੇ ਵੀ ਉੱਥੇ ਅਸੀਂ ਸੜਕ ਬਣਾਉਣੀ ਆ। ਚੰਗੀ ਗੱਲ। ਪਰ ਉਹਦੇ ਵਿੱਚ ਜਿਹੜਾ ਏ ਉਹ ਬੁੱਢਾ ਨਾਲਾ ਏ ਜਾਂ دریا ਏ ਉਹਨੂੰ ਭਰੀ ਜਾਂਦੇ ਨੇ। ਜਿੱਦਣ ਬਰਸਾਤਾਂ ਆ ਗਈਆਂ ਉੱਥੇ ਪਹਿਲਾਂ ਬਹੁਤ ਵੱਡਾ ਲੋਕਾਂ ਦੇ ਪਾਣੀ ਭਰਦਾ ਏ। ਜਦੋਂ ਹੁਣ ਤੁਸੀਂ ਇਹਨੂੰ ਹੋਰ ਭਰ ਦੋਗੇ ਤੇ ਜਦੋਂ ਬਰਸਾਤਾਂ ਆ ਗਈਆਂ ਪਾਣੀ ਲੋਕਾਂ ਦੇ ਘਰਾਂ 'ਚ ਜਾਣਾ ਕਿੱਥੇ ਜਾਊਗਾ ਕੋਈ? ਇਹ ਪਹਿਲੀ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਵੀ ਇਹ 14 ਕਰੋੜ ਦੇ ਜਿਹੜੇ ਅਫਸਰਾਂ ਨੇ ਇਹ ਜਾਲੀਆਂ ਤੋੜ ਕੇ ਸਿੱਟੀਆਂ ਐ ਉਹਦਾ ਪਰਚਾ ਦਰਜ ਹੋਣਾ ਚਾਹੀਦਾ ਐਫਆਈਆਰ ਦਰਜ ਹੋਣੀ ਚਾਹੀਦੀ ਹੈ ਤੁਹਾਡੇ ਹੁਣ ਇਹ ਐਂ ਜਿਹੜਾ ਤੁਸੀਂ ਬੱਸਾਂ ਦਾ ਸਿਟੀ ਬੱਸਾਂ ਦਾ ਹਾਲ ਕੀਤਾ ਹੋਇਆ ਉਹਦਾ 80 ਕਰੋੜ ਰੁਪਇਆ ਤੁਹਾਡੇ ਤੇ ਜੁਰਮਾਨਾ ਲੱਗ ਗਿਆ ਉਸ ਤੋਂ ਬਾਅਦ ਤੁਸੀਂ ਹਜੇ ਵੀ ਹੋਰ ਫੈਸਲਾ ਤੁਸੀਂ ਉਹਦੇ ਵਿੱਚ ਕੁਝ ਕਰਨਾ ਚਾਹੁੰਦੇ ਉਹ ਵੀ ਪਤਾ ਲੱਗਿਆ ਵੀ ਬੜੀ-ਬੜੀ ਧਕਲ ਅੰਦਾਜ਼ੀ ਆਪਣੇ ਕੀ ਕਰ ਲੋਕਾਂ ਦੀ ਤੁਸੀਂ ਲੋਕਾਂ ਬਾਰੇ ਸੋਚੋ ਐਮਐਲਏ ਬਾਰੇ ਨਾ ਸੋਚੋ ਇਹ ਹਣਜੋ ਠੱਗੀ ਦਾ ਸੌਦਾ ਕਰਨ ਅਸੀਂ ਅਗਲੇ ਹਫਤੇ ਬਹੁਤ ਵੱਡਾ ਘਰਨਾ ਹੈ ਜਿਹੜਾ ਉਹ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਰੱਖਾਂਗੇ ਚਾਹੇ ਉਹ ਸਾਨੂੰ ਕਾਰਪੋਰੇਸ਼ਨ ਦਫ਼ਤਰ ਤੇ ਜਾਣਾ ਪਵੇ ਤਾਲਾ ਲਾਉਣਾ ਪਵੇ ਕਾਹੇ ਸਾਨੂੰ ਐਮਐਲਏ ਸਭਾਨਾ ਦੇ ਘਰੇ ਬਹਿਣਾ ਪਵੇ ਆਪਣੀ ਪਾਰਟੀ ਨੂੰ ਹੁਕਮ ਕਰਨਾ ਪਵੇ ਬੇਲਤੀ ਕਰਨੀ ਪਵੇ ਤੁਸੀਂ ਇਹ ਸਿੱਧੇ ਨਹੀਂ ਹੋਣਾ ਅਸੀਂ ਬਹੁਤ ਸਮਾਂ ਦੇਤਾ ਸਾਰੇ ਅਕਾਲੀ ਦਲ ਬੀਜੇਪੀ ਦੀ ਸਰਕਾਰ ਵੇਲੇ ਅਸੀਂੋਂ ਸੀ ਜਦੋਂ ਧਰਨੇ ਲਾਉਂਦੇ ਸੀ ਮਜਾਰੇ ਲਾਉਂਦੇ ਸੀ ਪਰ ਹੁਣ ਤੁਹਾਨੂੰ ਬੜਾ ਸਮਾਂ ਦੇਤਾ ਸਾਰੀ ਪਾਰਟੀ ਨੇ ਫੈਸਲਾ ਕੀਤਾ ਵੀ ਇਹ ਐਜੂਕੇਸ਼ਨਲ ਮੂਵਮੈਂਟ ਤੇ ਆਉਣਾ ਪੈਣਾ ਤੇ ਉਹ ਸਾਰੀਆਂ ਚੀਜ਼ਾਂ ਜੋ ਤੁਸੀਂ ਵਾਅਦੇ ਕੀਤੇ ਸੀ ਜਦੋਂ ਬੈਠੇ ਕਹ ਕਹਤਾ ਜੀ ਐਨਓਸੀ ਦੀ ਲੋੜ ਨਹੀਂ ਲੋਕੀ ਵਿਚਾਰੇ ਅੱਗੇ ਆਪਣਾ ਉਹਨਾਂ ਨੇ ਸੋਚਿਆ ਸੱਚੀ ਗੱਲ ਨਾ ਪਤਾ ਉਹਦਾ ਕੋਈ ਥੱਲੇ ਕੁਛ ਨਹੀਂ ਅੱਜ ਤੱਕ ਲੋਕਾਂ ਨੇ ਸੋਚਿਆ ਕਿ ਤੇ 1000 ਰੁਪਇਆ ਖਾਤਿਆਂ ਚ ਪੈਣ ਲੱਗ ਜੂ ਕਿਥੇ ਉਹਦੀ ਕੋਈ ਗੱਲ ਵੀ ਐਮੀ ਤੋਰੀ ਜਾਂਦੇ ਉਹ ਕਦੇ ਤੁਹਾਡੇ ਕਣਕ ਪਹੁੰਚ ਜੂ ਰਾਸ਼ਨ ਪਹੁੰਚ ਜੂ ਆਟਾ ਪਹੁੰਚ ਜੂ ਸਭ ਝੂਠ ਦੇ ਬਲੰਦੇ ਉੱਥੇ ਤਾਂ ਤੁਸੀਂ ਜੇਲ੍ਹੋਂ ਜਾਨੋਂ ਬੈਠੇ ਹੋ ਤੁਹਾਨੂੰ ਆਪ ਨੂੰ ਨਹੀਂ ਪਤਾ ਕਿ ਅੱਡੀ ਬਰਸਾ ਤੇ ਇਸ ਕਰਕੇ ਇਹ ਬਹੁਤ ਵੱਡਾ ਐਜੀਟੇਸ਼ਨ ਆ ਜਿਹੜਾ ਉਹ ਅਗਲੇ ਹਫਤੇ ਆ ਜਿਹੜਾ ਉਹ ਹੋਊਗਾ ਤੇ ਸਾਰੇ ਜਿੰਨੇ ਵੀ ਲੋਕ ਨੇ ਇਸ ਅਸੀਂ ਤਰੀਕ ਦਵਾਂਗੇ ਇੱਕ ਦਿਨ ਦੇ ਦੋ ਦਿਨਾਂ ਦੇ ਅੰਦਰ ਆਪਣੀ ਆਪਣੀ ਤਿਆਰੀ ਕਰ ਲਓ ਜਿਹੜਾ ਵੀ ਬੰਦਾ ਤੰਗ ਜਿਹੜਾ ਵੀ ਬੰਦਾ ਛੋਟੀ ਤੋਂ ਛੋਟੀ ਗੱਲ ਜਿ ਘਰਪਰੇਸ਼ਨ ਤੋਂ ਤੰਗ ਉਹ ਉਦੋਂ ਸਾਡਾ ਸਾਫ ਦੇ ਵੀ ਆ ਕੇ ਇਹਨਾਂ ਨੂੰ ਪਤਾ ਲੱਗੇ ਇਹ ਕੀ ਕਰ ਰਹੇ ਆ ਹੋਰ ਜਿਹੜੀਆਂ ਸਾਰੀਆਂ ਗੱਲਾਂ ਨੇ ਕੀ ਕੀ ਕਾਗਜ਼ ਵਿੱਚ ਕੀ ਕੀ ਠਗੀਆਂ ਮਾਰੀਆਂ ਕੀ ਕੀ ਇਹਨਾਂ ਨੇ ਕੀਤਾ ਏ ਉਹ ਸਾਰਾ ਦਸਤਾਵੇਜ਼ ਤੁਹਾਨੂੰ ਉਦੋਂ ਲੈ ਕੇ ਆਵਾਂਗੇ ਇਸ ਕਰਕੇ ਬਹੁਤ ਚਿਰ ਹੋ ਗਿਆ ਬੜਾ ਟਾਈਮ ਦੇ ਤਾਂ ਸਭ ਤੋਂ ਜਮਹੂਰੀਅਤ ਡੈਮੋਕ੍ਰੇਸੀ ਚ ਲੋਕਤੰਤਰ ਚ ਕੀ ਹੁੰਦਾ ਏ ਥੱਲੇ ਥੱਲੇ ਇਹੀ ਸਭ ਤੋਂ ਥੱਲੇ ਕਾਉਂਸਲਰ ਤੇ ਸਰਪੰਚਾਂ ਨੂੰ ਤੱਕ ਦੋਨੋਂ ਇਲੈਕਸ਼ਨ ਆਏ ਜਿਹੜੀਆਂ ਚਕਰਾ ਨਹੀਂ ਸੀ ਕਿਸੇ ਤਰੀਕੇ ਨਾਲ ਪਿੰਡਾਂ ਚ ਪੈਸੇ ਰੋਕੇ ਆ ਉਹ ਪਿੰਡਾਂ ਚ ਵੀ ਅਸੀਂ ਸਾਰੇ ਸਰਪੰਚਾਂ ਦੀ ਲਿਸਟ ਅਮਗਾਲੀਆਂ ਵੀ ਕਿੰਨੇ ਕਿੰਨੇ ਲੱਖਾਂ ਰੁਪਈਆ ਹੈ ਜਿਹੜਾ ਪੰਚਾਇਤਾਂ ਕੋਲ ਪਿਆ ਉਹਨੂੰ ਖਰਚਣ ਨਹੀਂ ਦੇ ਰਹੇ ਪਰ ਪਹਿਲਾਂ ਵੱਡਾ ਹੈ ਜੀ এডਿਕੇਸ਼ਨ ਹੈ ਜਿਹੜਾ ਉਹ ਲੁਧਿਆਣੇ ਚ ਕਾਰਪੋਰੇਸ਼ਨ ਚ ਹੋਏਗਾ ਕਾਰਪੋਰੇਸ਼ਨ ਦਫਤਰਾਂ ਚ ਹੋਏਗਾ ਐਮਐਲਏ ਦੇ ਘਰਾਂ ਚ ਹੋਏਗਾ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਤਰੀਕ ਦਿੱਤੀ ਜਾਊ ਸਾਰੇ ਤਿਆਰ ਹੋ ਜੀ ਇਸ ਕਰਕੇ ਬਹੁਤ ੱੱਕਾ ਜਿਹੜਾ ਕਰ ਲਿਆ ਇਹਨਾਂ ਨੇ ਉਹ ਚੱਲਣ ਨਹੀਂ ਦੇਣਾ ਧੰਨਵਾਦ